ਆ ਤੇ ਫਿਰ ਜਿੱਥੇ ਉਹ ਪਰੇਜ਼ਦਾਰ ਆਖਣੇ ਦਿੱਤੀਆਂ ਫਿਰ ਉਹਨੂੰ ਉਹਦਾ ਮਾਲਕਾ ਨੂੰ ਬੁਲਾਇਆ ਉਹ ਸਾਰਾ ਕਾਪ ਵਗੈਰਾ ਦਾ ਪਤਾ ਕੀਤਾ ਉਹਨਾਂ ਦਾ ਕਿ ਕਿੰਨਾ ਕਾਪ ਸਟਾਫ ਰਹੀ ਆ ਉਹ ਸਮਰ ਪਤਾ ਲੱਗਾ ਦਰਮੇਂ ਤੋਂ ਕਿਸੇ ਇੱਕ ਨਾ ਦਾ ਬੰਦਾ ਸੁਪਰਵਾਈਜ਼ਰ ਆ ਉਹਦਾ ਸਾਗਰ ਨਾਮ ਦਾ ਉਹ ਮਿਸਰਾਂ ਮੰਗੀ ਉਹਦਾ ਫੋਨ ਬੰਦ ਆ ਉਥੇ ਆਇਆ ਵੀ ਬਾਕੀ ਦੇ ਨਾਲ ਸਾਰੇ ਵਰਕਰ ਆਏ ਸੀ ਫਿਰ ਉਹਦਾ ਐਡਰੈਸ ਵਗਰਾ ਕਢਾ ਕੇ ਉਹਦੀ ਸ਼ਾਨ ਪੀੜ ਕੀਤੀ ਸਮਰ ਕੀਤਾ ਤੇ ਟੀਮ ਘਰ ਭੇਜੀ ਉਹਦੇ ਪਾਣੀ ਬਦਲਣ ਵਾਲਾ ਸੀ ਉਹ ਘਰ ਵੀ ਫਿਰ ਉਸ ਤੋਂ ਘਰੋਂ ਹੀ ਭੱਜ ਗਿਆ ਔਰ ਇਸ ਤਰ੍ਹਾਂ ਉਹ ਭੱਜਾ ਕਰਦਾ ਲੁਕਦਾ ਫਿਰਦਾ ਸੀ ਦਬਾਅ ਬਣਿਆ ਸੀ ਦੁਬਾਰਾ ਦੁਬਾਰਾ ਹਲਪੋ ਪੁਲਿਸ ਕੋਲ ਸਿੰਦਰ ਕਰਨਾ ਚਾਹੁੰਦਾ ਸੀ ਮੈਸੇਜ ਆਇਆ ਫਿਰ ਉਸ ਤੋਂ ਬਾਅਦ ਫੇਰ ਸ਼ਾਮ ਨੂੰ ਨੇ ਹੋਰ ਫਰੰਟ ਕਰਤਾ ਸਰਪੋਰਟ ਦੀ ਜਾਇਤਨਾ ਨੂੰ ਅਸੀਂ ਕੋਸ਼ਿਸ਼ ਪਾ ਕੇ ਉਹਨੇ ਦਫਤਰੀ ਕੰਮ ਸ਼ਾਮੀ ਫੇਰ ਸ਼ਾਮ ਰਤੀ ਦਫਤਰੀ ਪਾਈ ਇਹ ਸਿਰ ਆਪ ਤੇ ਕੀ ਵੀ ਲਿਖੇ ਕਿਹੜਾ ਪ੍ਰੋਜੈਕਟ ਚੱਲਦਾ ਹੈਗਾ ਕਿੱਥੇ ਕੰਮ ਕਰਦਾ ਕਿੱਥੇ ਰਹਿ ਇਹ ਕਨਸੈਪਸ਼ਨ ਚੱਲਦੀ ਹੈ ਜੀ ਇਥੇ ਆਪਣਾ ਜਿਹੜਾ ਫੋਰਟੈਕੋਲ ਹੈਗਾ ਵਾ ਆਡੀਅਮ ਸੈੱਟ ਦੇ ਲੈਖੇ ਤੇ ਲੱਗਦੇ ਇੱਥੇ ਚੱਲਦਾ ਪਿਆ ਸੀ ਪੰਪ ਪਿਛਲੇ 1 ਮਹੀਨੇ ਤੋਂ ਬੰਦ ਸੀ ਤੇ ਬੰਦ ਕਰਨ ਕਰਕੇ ਜਿਹੜੇ ਇਹਨਾਂ ਦੇ ਆਪਣਾ ਸਾਗਰ ਆ ਇਤੋਂ ਉਹ ਇੰਜੀਨੀਅਰ ਨੇ ਉਹ ਲੱਗੇ ਬਸ਼ੀਰਪੁਰੇ ਦੇ ਲੱਗੇ ਨਾ ਪ੍ਰਾਈਸ ਦਾ ਕਮਰਾ ਵੀ ਲਿਆ ਰਹਿਣਾ। ਚੌਕੀਦਾਰ ਇੱਥੇ ਰਹਿੰਦਾ ਸੀ, ਉੱਥੇ ਸਾਈਟ ਤੇ ਰਹਿੰਦਾ ਸੀ। ਇਹ ਆਫ ਸਾਈਟ ਤੇ ਹੋਣਾ ਕੰਮ ਆਟੋਂ ਕਰਕੇ ਗੇੜਾ-ਗੂੜਾ ਮਾਰ ਲੈਂਦੇ ਸੀ। ਉਸ ਦਿਨ ਜਦੋਂ ਗਲਬਤ ਹੋਈ ਸੁਪਰਵਾਈਜ਼ਰ ਇੱਥੇ ਸੀ। ਫਿਰ ਰਾਤ ਨੂੰ ਇਹਨਾਂ ਦੇ ਬੈਠੇ-ਬੈਠੇ ਗਲਬਤ ਹੋਈ ਹੈ ਕਿਤੇ ਉਹਨਾਂ ਦੇ ਸ਼ਰਾਬ ਜੀ ਦਾ ਪੀ ਲਿਓ ਸੰਖਾਹ ਮਿਲੀ ਸੀ। ਇਸੇ ਕਰਕੇ ਚੌਕੀਦਾਰ ਨੂੰ ਸੰਖਾਹ ਮਿਲੀ ਸੀ 9000 ਦੀ ਗੱਲ। ਉਹਨੇ ਫਿਰ ਆਪਣਾ ਪੱਖਾ-ਪੁੱਖਾ ਫਿਰ ਇਕੱਠੇ ਜੇ ਉਹਨੇ ਪੱਖਾ ਦਿੱਤੇ ਉਹਨੇ ਨਵਾਂ ਮੋਬਾਈਲ ਉਹਨਾਂ ਕੋਲੋਂ ਕਿਹਾ ਜਿੱ ਇਹਨਾਂ ਨੇ ਸ਼ਰਾਬ ਉਹਨੇ ਜਿਆਦਾ ਪੀਲੀ। ਇਹ ਕਿਦਾ ਮੈਂ ਲਾਗੇ ਬੈਠਾ ਸੀ ਸਾਦਰੋ ਦੇ। ਉਹ ਮੇਰੇ ਕੋਲ ਕਿਹਾ ਤੂੰ ਘਰ ਜਾ। ਉਹ ਜਾਵੇ ਹੁੰਦਾ ਨਹੀਂ ਐ। ਪੁਰਾਣ ਨੂੰ 11:30 ਵਜੇ ਦੀ ਸੀ। ਆਂਦਾ ਇੱਕ ਵਾਰੀ ਮੈਂ ਚੱਲ ਗਿਆ ਫਿਰ ਮੈਂ ਦੁਬਾਰਾ ਫਿਰ ਨੂੰ ਇਹ ਕਹਿੰਦਾ ਮੈਂ ਪਹੁੰਚਣ ਦਾ ਹੀ ਉੱਤੇ। ਇਹਨੂੰ ਦੁਸ਼ਰ ਕਰਦਾ ਗਾਲਾਂ ਕੰਨੀਆਂ ਕੱਟਣ ਲੱਗ ਪਿਆ। ਤੇ ਸ਼ਰਾਬ ਨੇ ਪਹਿਲਾਂ ਹੀ ਗਾਇਆ ਸੀ ਅਸੀਂ ਅਸੀਂ ਆ। ਇਹ ਦੁਬਾਰਾ ਬੂਆ ਮਗਾ ਲਿਆ। ਜਿਆਦਾ ਹੋ ਗਿਆ ਸੀ ਡ੍ਰਿੰਕਰ ਲਗਾਤਾਰ ਮੈਂ ਗਾਲਾਂ ਕੱਢੀ ਹੁੰਦਾ। ਕਿ ਮੈਂ ਸੁਣਨ ਦੀ ਕੋਸ਼ਿਸ਼ ਕੀਤੀ। ਤੇ ਉਹਨੇ ੱਟਾ ਮਾਰਿਆ ਨੇ। ਮੇਰਾ ਮੋਬਾਈਲ ਦੇ ਨਾਲ ਡਿੱਗ ਪਿਆ ਮੋਬਾਈਲ ਨੂੰ। ਮੋਬਾਈ ਉਧਰ ਮਰਕਜ਼ ਦਾ ਠੱਡਾ ਲੱਗਾ ਕੋਸ ਫੜ ਲੱਗਾ ਮੈਨੂੰ ਮਾਰਨ ਵਾਸਤੇ ਉਹ ਫਿਰ ਗਿਆ ਤਰੀਅਮ ਫਿਰ ਵਜਾ ਫਿਰ ਮੇਰੇ ਪਿੱਛੇ ਭੱਜਾ ਕਹਿੰਦਾ ਮੈਨੂੰ ਗੁੱਸਾ ਬਹੁਤ ਜ਼ਿਆਦਾ ਆ ਗਿਆ ਤੇ ਲਾਕੇ ਕਈ ਦਾ ਦੱਸਾ ਪਿਆ ਜੀ ਤੇ ਲੱਕੜ ਦਾ ਕਹਿੰਦਾ ਮੈਂ ਫੜ ਕੇ ਸਿਰ ਤੇ ਮਾਰੇ ਜੀ ਬਹੁਤ ਜ਼ੋਰ ਨਾਲ ਤੇ ਮੈਂ ਲੱਗ ਪਿਆ ਰੋਕਿਆ ਨਹੀਂ ਮੈਂ ਘਬਰਾ ਗਿਆ ਕਹਿੰਦਾ ਤੂੰ ਬਹੁਤ ਜ਼ਿਆਦਾ ਨਿਕਲਿਆ ਤੂੰ ਮੈਂ ਫੜਾ ਲਾ ਕੇ ਦੇਖਿਆ ਇਹ ਉਹਦਾ ਮਸਤਕਾ ਸੀ ਮੈਂ ਕਰਤਾ ਮਾਰਾ ਕਿ ਲੋ ਮੈਂ ਸਮਝ ਨਾ ਆਇਆ ਕਿ ਕੀ ਕਿੱਥੇ ਤੱਕ ਨਾ ਤੇਰਾ ਅੱਧੀ ਰਾਤ ਤੱਕ ਬੱਧੀ ਹੈ ਕਿਸੇ ਕੋ ਟ੍ਰੇਨਿੰਗ ਕਰਨੇ ਪੁੱਛ ਆਲੀ ਨਾ ਸਵਾ ਲੋ ਕਰਦਾ ਇਹ ਤਾਂ ਨਾ ਪੜਿਆ ਉਹਦਾ ਬੈਕਗ੍ਰਾਉਂਡ ਜਿ ਕਿੰਨਾ ਪੜਿਆ ਉਹ ਪਲਸ 2 ਕੀਤੀ ਮਡੇਰ ਤੋਂ ਬਾਅਦ ਕੋਈ ਡਿਪਲੋਮਾ ਕੀਤਾ ਹੁੰਦਾ ਹੈ ਅਕਾਉਂਟ ਦਾ ਤੇ ਇਹਨਾਂ ਕੋ ਇਸ ਜਨਵਰੀ ਮਹੀਨੇ ਜਿਹੜੇ ਸਰ ਕੋ ਲੱਗਾ ਸੀ ਤੇ ਇੰਨੇ ਹੀ ਉਹਨੂੰ ਲੋਟਾ ਲਵਾਇਆ ਸੀ ਚੌਂਕੀਦਾਰ ਨੂੰ ਉਹ ਲੱਗ ਕੇ ਤਰਾ ਫਿਰਦਾ ਬਸ 3-4 ਮਹੀਨੇ ਉਹ ਨਹੀਂ ਮੁੱਕਦਾ ਇਹ ਵੀ ਜਿਹੜੀ ਸੀ ਜਿਹੜੇ ਜਿਹੜੇ ਮਟਰ ਹੁੰਦਾ ਹੈ ਉਹ 5 ਸਾਲ ਦਾ ਹੁੰਦਾ ਵਾ ਪਲਸ 2 ਕੀਤੀ ਉਹ ਸਾਲ ਪਹਿਲਾਂ ਨੇ ਉਹ ਡਿਪਲੋਮਾ ਕੀਤਾ ਪੜ੍ਹਿਆ ਲਿਖਿਆ ਮੁੰਡਾ ਸੀ ਮੁੰਡਾ ਤਾਂ ਅਗਰ ਨਹੀਂ ਉਹਨੂੰ ਚੌਂਕੀਦਾਰ ਨੂੰ ਲਵਾਇਆ ਸੀ हां सागर ਨੇ ਇਹ ਕਹਿੰਦਾ ਇੱਥੇ ਕੋਈ ਦਫਰਦਾ ਫਰਦਾ ਮਿਲਦਾ ਹੁੰਦਾ ਸੀ ਤੇ ਮੈਂ ਉਹਨੂੰ ਕਿਹਾ ਚੱਲ ਪਹਿਲਾਂ ਉਹ ਦਿਹਾੜੀ ਨੂੰ ਵੈਸੇ ਕਰਦਾ ਈ ਫਿਰ ਮੈਂ ਪੱਕਾ ਲਵਾ ਕੇ ਤੱਕ ਜਿਦਾਂ ਕਰ ਉਹ ਨਹੀਂ ਜਾਗਾ ਤੇ ਦਿਹਾੜੀ ਹੋਈ ਜਾਏ ਮਿਆਸਰ ਅੰਦਰ ਕਿ ਸੈਂਟਰ ਕਿੰਨਾ ਸੈਂਟਰ ਤੋਂ ਬਾਅਦ ਕੋਈ ਦੀ ਡਿਜ਼ਾਈਨ ਲੈ ਆ ਕੋਸ਼ਿਸ਼ ਕੀਤੀ ਆ ਆਪਣਾ ਕੰਮ ਮੰਨ ਗਿਆ ਬਣਾਉਂ ਫੋਟੀ ਆਪਾਂ ਫਿਰ ਉਹਨੂੰ ਦੁਬਾਰਾ ਕਹ ਲਿਆ ਜੀ ਉਹਦੀ ਡਿਜ਼ਾਈਨ ਦੋ ਦਿਨ ਦੇ ਪੁਲਿਸ ਤੋਂ ਮੌੜ ਤੇ ਸਾਡੇ ਕੋਲ ਕੁਸ਼ਕੀ ਚੱਲ ਰਹੀ ਆ ਇੱਕ ਜਦੋਂ ਇੱਕ ਵਾਰੀ ਭੱਜ ਗਿਆ ਤਾਂ ਫਿਰ ਉਹ ਦੇਖਿਆ ਕਿ ਸੰਦਰ ਕੰਦਰ ਕਿਉਂ ਸੰਦਰ ਕੀਤਾ ਜਾਂ ਕਿਲਿੰਡਰ ਆਪਾਂ ਕਹਿੰਦੇ ਪੁਲਿਸ ਪੁਲਿਸ ਦਾ ਦਬਾਅ ਵੱਧ ਗਿਆ ਨਾ ਇਹਨਾਂ ਮਾਲਕਾਂ ਨੂੰ ਕਿਹਾ ਅਸੀਂ ਉਹ ਵੀ ਆਪਣੇ ਤੌਰ ਤੇ ਕਰਦੇ ਸੀ ਉਹ ਜਿਹਨਾਂ ਨੇ ਇਹਨਾਂ ਨੂੰ ਰਖਾਇਆ ਸੀ ਜੋ ਵੀ ਫਿਰ ਅਸੀਂ ਟੀਮ ਭੇਜੀ ਉੱਥੇ ਘਰਦਿਆਂ ਨੂੰ ਉਸ ਬਣਾਇਆ ਕਿ ਚਲੋ ਮੁੱਦਾ ਨਵਾਵਾ ਉਹਦੀ ਲੈ ਕੇ ਦਾ ਸਵਾਲ ਆ ਜੇ ਉਹ ਥਲਤੀ ਹੋ ਗਈ ਹੈ ਉਹ ਨੂੰ ਅਸੀਂ ਪੇਸ਼ ਕਰੂ ਸਾਡੇ ਕੋ ਆਵੇ ਅਸੀਂ ਕਿਹੋ ਜਿਹੀ ਹੋ ਸਕੇ ਰੈਟ ਚਾਹਾਂ ਹੋਵੇ ਬਾਕੀ ਆਇਆ ਵੇ ਸਾਡੇ ਕੋਲ ਵੀ ਜਾ ਕੇ ਰਿਪੋਰਟ ਗਿਆ ਸੀ ਤਾਂ ਮਾਨਜੋਗ ਬਾਸ ਨੇ ਸਾਨੂੰ ਮੈਸੇਜ ਕੀਤਾ কাল ਸ਼ਾਮੀ ਦੇਰ ਸ਼ਾਮ ਮਰੀ ਕਵੰਟੀਟਰੀ ਦੇ ਉੱਤੇ ਗਏ 4.45 ਉਹਦੀ ਜਾਇਜ਼ ਤਨਖਾਹ ਦੀ ਕੋਸ਼ਿਸ਼ ਕੀਤੀ ਆ ਉਹ ਤੇ ਮੰਨ ਗਿਆ ਇਹਦਾ ਮੇ ਕੋਈ ਗਲਤੀ ਹੋ ਗਈ ਆ ਮੈਂ ਉਸੇ ਮਾਰ ਬੈਠਾ ਕਿ ਮੇਰੇ ਕੋ ਮਨਸਾ ਨਹੀਂ ਸੀ ਇਹਦਾਂ ਮਾਰੂਗੀ ਉਹਦਾ ਅਜੇ ਤੱਕ ਜਿਹੜਾ ਗੁੱਸਾ ਹੀ ਕਰਨ ਮਤਲਬ ਕਿ ਕਿਉਂ ਚਾਰੇ ਕੰਮ ਅਜੇ ਅਜੇ ਜਿਹੜਾ ਉਹ ਸੁਲਹਾ ਮਿਲੀ ਉਹ ਪੈਸੇ ਰਛੇ ਹੈ ਸਰੂਰ ਦਾ ਨਕ ਪੈਸੇ ਦਾ ਨਹੀਂ ਹਿਲ-ਫਿਰ ਪੈਸੇ ਤੇ ਨਾਲ ਕਿੰਨਾ ਲੱਗਿਆ ਪੱਕਾ ਪੱਕਾ ਲੈ ਕੇ ਸਾਨੂੰ ਮੋਬਾਈਲ ਮੈਂ ਖੁਦ ਹੀ ਜਾ ਕੇ ਮਾਲ ਲੈ ਕੇ ਤੁਰਿਆ ਉਹ ਸਾਰਾ ਹੀ ਲਿੰਕ ਵਗੈਰਾ ਜੋੜਨੇ ਆ ਬਾਕੀ ਦੇਖਦੇ ਆ ਇਹ ਮੰਨਿਆ ਪਰ ਅਜੇ ਵੀ ਫਿਰ ਵੀ ਅੱਧੀ ਪੁਛ ਕੇ ਜਾਰੀ ਆ ਇਹ ਰਿਮਾਂਡ ਲੈ ਆ ਕੱਲੂ ਫ ਅਨੂ ਸਾਈਟ ਉੱਪਰ ਆ ਦੋਲੀ ਆ ਖਰਾਬ ਦੇਖੀ ਹੈ ਹੈ ਕਿਉਂ ਮਾਰਿਆ ਕਿਉਂ